ਮੈਂ ਇਕੱਲੇ ਆਪਣੇ ਪਿੰਡ ਦੀ ਗੱਲ ਨਹੀਂ ਕਰਦਾ, ਘਰ ਘਰ ਇਹੀ ਗੱਲ ਹੈ, ਘਰ ਘਰ ਘੋੜੇ ਵਾਲਾ ਜਿਵੇਂ ਕਹਿੰਦੇ ਹੁੰਦੇ ਆ, ਘਰ ਘਰ ਫਿਰ ਗਿਆ, ਇਹ ਪਿੰਡੀ ਪਿੰਡੀ ਫਿਰ ਗਿਆ। ਜੇ ਆਪਾਂ ਸ਼ੁਰੂਆਤ ਨਹੀਂ ਕਰਦੇ, ਕਿਸੇ ਅਫਸਰ ਦੇ ਆਪਾਂ ਸਿਰ ਤੇ ਚੱਲਦੇ ਆ। ਹੁਣ ਜਦੋਂ ਆਹ ਕੰਮ ਚੱਲ ਪਿਆ, ਫਿਰ ਬੜਾ ਉਹਨਾਂ ਨੇ ਫਾਰਮੈਲਟੀਆਂ ਕਰ ਰਹੇ ਆ। ਇੱਥੇ ਜਗ੍ਹਾ ਤੇ ਮੈਂ ਪ੍ਰੋਗਰਾਮ ਕਰਾਇਆ ਸੀ, ਐਮਐਲਏ ਸਾਹਿਬ ਨੂੰ ਬੁਲਾਇਆ ਸੀ, ਸਤਿਕਾਰ ਦਿੱਤਾ ਸੀ, ਪਿੰਡ ਵਾਲੇ ਬੰਦਿਆਂ ਨੂੰ ਬੁਲਾ ਕੇ ਪੂਰਾ ਪ੍ਰਬੰਧ ਕੀਤਾ ਸੀ, ਪਰ ਹੋਇਆ ਕੀ? ਦਿਓ ਜਵਾਬ ਮੈਨੂੰ ਪਿੰਡ ਵਾਲਿਓ, ਕੋਈ ਫਾਇਦਾ ਹੋਇਆ? ਖਰਚਾ ਕੀਤਾ ਸਰਕਾਰ ਨੇ, ਬੋਝ ਪਾਇਆ, ਕੀ ਫਾਇਦਾ ਹੋਇਆ ਕੋਈ? ਅਸੀਂ ਸਿੱਧੀ ਗੱਲ ਐਮਐਲਏ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਨੀਚੇ ਡਿਪਟੀ ਸਾਹਿਬ, ਐਸਐਚਓ ਸਾਹਿਬ ਜਾਂ ਚੌਂਕੀ ਇੰਚਾਰਜ ਸਾਹਿਬ ਨੂੰ ਅਸੀਂ ਸਿੱਧੀ ਤੇ ਪੰਜਾਬੀ 'ਚ ਗੱਲ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਦਮ ਰੱਖਦੇ ਹਾਂ। ਅਸੀਂ ਉਹ ਪੰਚਾਇਤਾਂ 'ਚੋਂ ਨਹੀਂ ਆਉਂਦੇ ਵੀ ਤੁਸੀਂ ਉਂਗਲ ਲਾ ਦੋਗੇ, ਸ਼ਹਿ ਦੇ ਦੋਗੇ ਤੇ ਸਾਡੇ ਉਹ ਕਿਸੇ ਮੈਂਬਰ ਪੰਚਾਇਤ ਨੂੰ ਜਾਂ ਜਿਹੜਾ ਸਾਡੇ ਨਾਲ ਪਿੰਡ ਦਾ ਬੰਦਾ ਤੁਰੂਗਾ ਉਹਨੂੰ ਹੱਥ ਲਾ ਜਾਣਗੇ। 21 ਨੂੰ 31 ਤਾਂ ਦੁਨੀਆ ਪਾਉਂਦੀ ਹੈ, ਅਸੀਂ 31 ਨੂੰ 91 ਪਾਉਣ ਦਾ ਦਮ ਰੱਖਦੇ ਹਾਂ। ਇਹ ਸਾਡੀ ਅਫਸਰਾਂ ਨੂੰ ਸਿੱਧੀ ਚੇਤਾਵਨੀ ਹੈ, ਸਿੱਧਾ ਚੈਲੰਜ ਹੈ, ਜਿਹੜਾ ਪਰਚਾ ਦੇਣਾ ਦੇ ਦਿਓ। ਕਿਉਂਕਿ ਮੈਂ ਇੱਕ ਪੰਜਾਬੀ 'ਚ ਗੱਲ ਸਿੱਧੀ ਗੱਲ ਹੀ ਕਰਦਾ ਹੁੰਦਾ, ਆਪਾਂ ਨੂੰ ਕਿਸੇ ਦਾ ਕੋਈ ਡਰ ਝੇਪ ਨਹੀਂ। ਜੇ ਮੈਂ ਆਪਦੇ ਯਾਰਾਂ ਦੋਸਤਾਂ ਪਿੱਛੇ ਪਰਚੇ ਪਹਿਲਾਂ ਪਵਾਈ ਬੈਠਾ, ਮੈਂ ਕੋਈ ਮੈਂ ਦੁੱਧ ਧੋਤਾ ਨਹੀਂ ਹੈਗਾ, ਸਾਰਾ ਪਿੰਡ ਮੇਰਾ ਜਾਣਦਾ ਜਾਂ ਮੈਨੂੰ ਇਲਾਕੇ ਦੇ ਲੋਕ ਜਾਣਦੇ ਆ। ਜੇ ਮੇਰੇ ਪਿੰਡ ਪਿੱਛੇ ਕੋਈ 2 ਪਰਚੇ, 4 ਪਰਚੇ, 10 ਪਰਚੇ ਪੈ ਜਾਣਗੇ, ਕੋਈ ਮੈਨੂੰ ਕੋਈ ਫਰਕ ਨਹੀਂ ਪੈਣ ਲੱਗਿਆ ਉਹਦੇ ਨਾਲ। ਮੈਂ ਇਸ ਚੀਜ਼ ਲਈ ਜਿੱਦੇ ਤੁਸੀਂ ਮੈਨੂੰ ਸਰਪੰਚੀ ਦੇ ਵਿੱਚ ਬੁਲਾ ਕੇ ਆਈ, ਇਕੱਠ ਕਰਕੇ ਮੈਨੂੰ ਅਨਾਉਂਸ ਕੀਤਾ ਸੀ, ਧੱਕੇ ਨਾਲ ਬਣਾਉਣ ਦੀ ਗੱਲ ਕੀਤੀ ਸੀ, ਉਸ ਦਿਨ ਮੈਂ ਇਹ ਗੱਲ ਸੋਚ ਲਈ ਸੀ ਵੀ ਮੈਂ ਜੇ ਆਪਦੇ ਪਿੰਡ ਪਿੱਛੇ ਕੋਈ ਕੁਰਬਾਨੀ ਦੇ ਦੂੰਗਾ, ਮੈਨੂੰ ਕੋਈ ਕਿਸੇ ਦਾ ਫਰਕ ਨਹੀਂ ਪੈਣਾ। ਪਰ ਗੱਲ ਸਿਰਫ ਤੁਹਾਡੇ ਤੋਂ ਗੱਲ ਜਿਹੜੀ ਮੈਨੂੰ ਆਪਾਂ ਕਹਿ ਦਿੰਦੇ ਝਾਕ, ਝਾਕ ਸਿਰਫ ਇਸ ਗੱਲ ਦੀ ਹੈ ਮੈਨੂੰ ਵੀ ਤੁਸੀਂ ਮੇਰੀ ਪਿੱਠ ਤੇ ਆ ਕੇ ਖੜੇ ਹੋ, ਮੇਰਾ ਹੌਸਲਾ ਇਹ ਹੋਵੇ ਵੀ ਮੈਂ ਪਿੰਡ ਲਈ ਕੁਛ ਕੀਤਾ। ਮੇਰੀ ਪਿੱਠ ਤੇ ਆ ਕੇ ਖੜੇ ਨੇ, ਮੈਨੂੰ ਪੁੱਛਦੇ ਨੇ ਭਾਈ ਦੁੱਖ ਤਕਲੀਫ ਤਾਂ ਨਹੀਂ। ਕਿਸੇ ਨੂੰ ਨਹੀਂ ਮੈਂ ਕਹਿੰਦਾ ਵੀ ਮੈਂ ਪਿੰਡ ਪਿੱਛੇ ਕੋਈ ਸੱਟ ਖਾ ਲਈ ਜਾਂ ਕਿਸੇ ਦੇ ਮਾਰਤੀ, ਮੈਂ ਆਪਦੇ ਦਮ ਤੇ ਕਰੂੰਗਾ। ਮੇਰੀ ਪੰਚਾਇਤ ਮੇਰੇ ਨਾਲ ਆ, ਪੰਚਾਇਤ ਸਾਰੀ ਕਹਿੰਦੀ ਅਸੀਂ ਤੇਰੇ ਨਾਲ ਆ, ਕੁਛ ਹੋ ਜੇ ਪਰਚੇ 'ਚ ਵੀ ਨਾਲ ਚੱਲਾਂਗੇ, ਡਾਂਗਾਂ 'ਚ ਵੀ ਨਾਲ ਤੋਰਾਂਗੇ, ਤੇ ਜੇ ਡਾਂਗਾਂ ਖਾਣੀਆਂ ਪਈਆਂ ਤਾਂ ਨਾਲ ਖਾਵਾਂਗੇ। ਪੂਰੀ ਪੰਚਾਇਤ ਤੁਸੀਂ ਬੜੀ ਸੋਚ ਸਮਝ ਕੇ ਬਣਾਈ ਹੈ, ਬੜੇ ਤਰੀਕੇ ਨਾਲ ਬਣਾਈ ਹੈ, ਪਰ ਅਫਸੋਸ ਇਸ ਗੱਲ ਦਾ ਵੀ ਥੋੜਾ ਜਿਹਾ ਕੰਮਾਂ 'ਚ, ਕਿਉਂਕਿ ਪਿੰਡ ਵੱਡਾ ਹੋਣ ਕਰਕੇ, ਕੰਮਾਂ 'ਚ ਬਿਜੀ ਹੋਣ ਕਰਕੇ ਇਹਨਾਂ ਲੋਕਾਂ ਨੇ ਇੱਕ ਇਸ ਗੱਲ ਨੂੰ ਟਿਕਾ ਲਿਆ ਵੀ ਸਰਪੰਚ ਦਾ ਧਿਆਨ ਨਹੀਂ। ਹੁਣ ਪਰਸੋਂ ਸਾਡੀ ਕਿਸੇ ਮਸਲੇ ਨੂੰ ਲੈ ਕੇ ਮੀਟਿੰਗ ਸੀ, ਮਸਲੇ ਨੂੰ ਕੀ ਆ, ਪਾਣੀ ਵਾਸਤੇ ਮੀਟਿੰਗ ਸੀ। ਉਸ ਦੇ ਵਿੱਚ ਜਾਣ ਲੱਗਿਆ ਮੈਨੂੰ ਕਾਲਾ ਕਹਿੰਦਾ, ਉਰੇ ਆ ਸਰਪੰਚਾ। ਮੈਂ ਕਿਹਾ ਦੱਸ ਵੀ। ਮੈਨੂੰ ਕਹਿੰਦਾ ਬਾਈ ਗੱਲ ਇਹ ਆ, ਲੋਕ ਇਹ ਕਹਿੰਦੇ ਆ ਵੀ ਜਾਂ ਤਾਂ ਪੰਚਾਇਤ ਦਾ ਜਾਂ ਸਰਪੰਚ ਦਾ ਉਹ ਮੂੰਗੀ ਨਾਲ ਹਿੱਸਾ ਹੈ ਤੇ ਜਾਂ ਉਹਨਾਂ ਤੋਂ ਡਰਦੇ ਆ। ਮੈਂ ਰਾਤ ਵੀ ਸਪੀਕਰ ਦੇ ਵਿੱਚ ਬੋਲਿਆ ਸੀ, ਮੈਂ ਅਕਾਲ ਪੁਰਖ ਤੋਂ ਬਿਨਾਂ ਕਿਸੇ ਕੰਜਰ ਤੋਂ ਨਹੀਂ ਡਰਦਾ, ਮੈਂ ਦਮ ਰੱਖਦਾ। ਮੈਨੂੰ ਹਰ ਇੱਕ ਚੀਜ਼, ਹੱਥ ਪੈਰ ਜ਼ੁਬਾਨ ਸਾਰਾ ਕੁਝ ਚਲਾਉਣਾ ਆਉਂਦਾ। ਮੈਂ ਕਿਸੇ ਤੋਂ ਡਰਦਾ ਨਹੀਂ ਤੇ ਨਾ ਹੀ ਇਹੋ ਜਿਹੇ ਗੰਦੇ ਬੰਦਿਆਂ ਨਾਲ ਕਦੇ ਜ਼ਿੰਦਗੀ 'ਚ ਹਿੱਸਾ ਕੀਤਾ ਤੇ ਨਾ ਹੀ ਕਰਾਂ। ਫਿਰ ਸ਼ਾਮ ਨੂੰ ਮੈਂ ਗੱਲ ਕੁਦਰਤੀ ਗੁਰਪ੍ਰੀਤ ਮਿਲਿਆ ਮੈਨੂੰ, ਗੁਰਪ੍ਰੀਤ ਨੇ ਦੱਸੀ ਗੱਲ। ਮੈਂ ਗੁਰਪ੍ਰੀਤ ਨੂੰ ਕਿਹਾ, ਮੈਂ ਯਾਰ ਗੁਰਪ੍ਰੀਤ ਐਂ ਕਹਿੰਦਾ ਕਾਲਾ ਪਤਾ ਤਾਂ ਮਜ਼ਾਕ ਕਰ ਗਿਆ। ਗੁਰਪ੍ਰੀਤ ਕਹਿੰਦਾ ਬਾਈ ਮਜ਼ਾਕ ਕਾਹਨੂੰ ਕਰ ਗਿਆ? ਕਹਿੰਦਾ ਕੋਈ ਦੱਸਦਾ ਨਹੀਂ ਤੈਨੂੰ, ਕਹਿੰਦਾ ਮੇਰੇ ਕੋਲ ਵੀ ਗੱਲ ਆਈ ਹੈ। ਮੈਂ ਕਿਹਾ ਯਾਰ ਜ਼ਰੂਰ ਫੱਟੇ ਮੂੰਹ ਤੁਹਾਡੇ, ਜਿਹੜੇ ਬੰਦਿਆਂ ਨੇ ਮੇਰੇ ਬੰਦੇ ਮੈਨੂੰ ਤਾਂ ਦੱਸੋ ਤੁਸੀਂ। ਫਿਰ ਉਸ ਤੋਂ ਬਾਅਦ ਸ਼ਾਮ ਨੂੰ ਅਸੀਂ ਮੀਟਿੰਗ ਬੁਲਾਈ ਵੀ ਆਪਾਂ ਸਵੇਰੇ ਭਾਈ ਆਹ ਪ੍ਰੋਗਰਾਮ ਕਰਨਾ ਹੈ। ਫਿਰ ਪੰਜ ਦੋ ਚਾਰ ਮੇਰੇ ਮੈਂਬਰਾਂ ਨੇ ਵੀ ਕਿਹਾ ਹਾਂ ਜੀ ਆਹ ਗੱਲ ਹੈਗੀ ਆ। ਮੈਂ ਯਾਰ ਬੜਾ ਛੇਤੀ ਦੱਸਤਾ ਤੁਸੀਂ। ਮਸਲਾ ਕੋਈ ਰਾਜਨੀਤੀ ਜਾਂ ਕਿਸੇ ਇਹੋ ਜਿਹੀ ਚੀਜ਼ ਦਾ ਨਹੀਂ, ਨਾ ਹੀ ਆਪਣੇ ਦੇਖੋ ਸਾਰਾ ਪਿੰਡ ਮੇਰੇ ਨੂੰ ਜਾਣਦਾ ਵੀ ਮੇਰਾ ਪਿਓ ਦਾਦਾ ਵੀ ਇਸ ਲਾਈਨ 'ਚ ਨਹੀਂ ਸੀ। ਤੁਸੀਂ ਜੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੇਰਾ ਦੇਖੋ ਦਿਲ ਇਹ ਮੰਨਦਾ ਵੀ ਮੈਂ ਇਹ ਜ਼ਿੰਮੇਵਾਰੀ ਤੋਂ ਕਦੇ ਭੱਜ ਨਹੀਂ ਸਕਦਾ, ਪਰਾਂ ਮੂੰਹ ਨਹੀਂ ਕਰ ਸਕਦਾ। ਦੁਨੀਆ ਦਾ ਕੋਈ ਵੀ ਬੰਦਾ ਪਰਾਂ ਮੂੰਹ ਕਰ ਜੇ, ਭੱਜ ਜੇ ਇਸ ਮਸਲੇ ਤੋਂ, ਮੈਂ ਕਿਸੇ ਦਾ ਨਹੀਂ ਕਹਿ ਸਕਦਾ, ਪਰ ਪੂਰੀ ਪੰਚਾਇਤ ਜਿਹੜੇ ਸਾਨੂੰ ਜ਼ਿੰਮੇਵਾਰੀ ਤੁਸੀਂ ਦੇਤੀ, ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਮਸਲਾ ਮੈਂ ਸਿੱਧੀ ਗੱਲ ਕਹਿਣਾ, ਮੈਂ ਆਪਣੇ ਪਿੰਡ ਦੇ ਵਿੱਚੋਂ ਮੂੰਗੀ ਕੇ ਮਸ਼ਹੂਰ ਨੇ, ਦਿੰਦੇ ਆ ਵੇਚਦੇ ਆ ਚਿੱਟਾ, ਦੱਸੋ ਪਿੰਡ ਵਾਲਿਓ। ਕੁਲਦੀਪ ਦੇਖ ਪੁੱਛ ਇਹਨਾਂ ਨੂੰ, ਕੱਲੇ ਮੇਰੇ ਕੰਨੀ ਕਰਕੇ ਨਾ ਖੜ ਕੁਲਦੀਪ, ਉਧਰ ਵੀ ਵੇਖ, ਉਹਨਾਂ ਨੂੰ ਦਿਖਾਊਗਾ। ਪਿੰਡ ਵਾਲੇ ਹੁਣ ਹੱਥ ਖੜੇ ਕਰ ਦੋ, ਤੁਹਾਡੇ ਕੰਨੀ ਹੋ ਗਏ ਕੈਮਰੇ। ਦੱਸੋ ਕੀ ਪ੍ਰਸ਼ਾਸਨ ਨੂੰ ਪਤਾ ਨਹੀਂ ਕਿੰਨੇ ਪਰਚੇ ਹੋ ਗਏ ਮੂੰਗੀ ਕੇ ਤੇ, ਕਿੰਨੇ ਹੋਰ ਮੁੰਡੇ ਗਾਲ ਗਏ ਇਹਨਾਂ ਨੇ। ਇਹ ਨਹੀਂ ਹੈਗਾ ਮੈਂ ਕੱਲਾ ਸਪੀਕਰ ਤੇ ਨਾ ਮੂੰਗੀ ਕਰ ਲੈਤਾ, ਬਹੁਤ ਮੂੰਗੀ ਕੇ ਖੜੇ ਹੋ ਗਏ ਆਪਣੇ ਪਿੰਡ ਦੇ ਵਿੱਚ ਉਹਨਾਂ ਨੂੰ ਦੇਖ ਦੇਖ ਕੇ। ਜਿਹੜੇ ਦੇਖੋ ਕਾਲੇ, ਆਪਾਂ ਨੂੰ ਕਿਸੇ ਦਾ ਕੋਈ ਨਹੀਂ, ਆਪਾਂ ਸਿੱਧਾ ਹੀ ਬੋਲਦੇ ਆ। ਆਪਾਂ ਨੂੰ ਇਹ ਹੈ ਸਿੱਧਾ ਚੈਲੰਜ ਹੈ, ਆਪਦਾ ਬਿਸਤਰਾ ਗੋਲ ਕਰ ਲਓ। ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ, ਠੀਕ ਹੈ। ਉਹਦੇ ਵਿੱਚ ਨਾ ਇੱਕ ਰਾਤ ਨੂੰ ਪਊਆ ਲਾ ਕੇ ਬਦਮਾਸ਼ ਬਹੁਤ ਬਣਦੇ ਆ। ਇੱਕ ਦਾ ਰਾਤ ਫੋਨ ਆਇਆ ਸਾਡੇ ਕਿਸੇ ਮਿੱਤਰ ਨੂੰ, ਅਗੇ ਯਾਰ ਤੁਸੀਂ ਤਾਂ ਰੁਪਿੰਦਰ ਗਾਂਧੀ ਬਣਦੇ ਹੋ, ਸਾਨੂੰ ਬਣਨ ਦੀ ਲੋੜ ਨਹੀਂ, ਤੁਸੀਂ ਬਣੋ ਆ ਕੇ। ਜੇ ਉਹ ਬੰਦੇ 'ਚ ਦਮ ਹੈ, ਉਹ ਬੰਦਾ ਗਲਤ ਰੱਖਦਾ, ਜੇ ਉਹ ਕੋਈ ਦਮ ਰੱਖਦਾ ਕਿਸੇ ਗੱਲ ਦਾ, ਅੱਜ ਉਰੇ ਆਉਂਦਾ, ਕਹਿੰਦਾ ਸੀ ਮੈਂ ਰਾਤ ਸਵੇਰੇ ਆਉਂਗਾ, ਉਹ ਸਪੀਕਰ ਤੇ ਬੋਲੇ ਮੈਂ ਮਗਰ ਚੱਲੂਗਾ, ਮੂਹਰੇ ਲੱਗੇ, ਦਮ ਰੱਖੇ ਉਹ। ਕੋਈ ਰੁਪਿੰਦਰ ਗਾਂਧੀ ਬਣ ਕੇ ਤਾਂ ਦੇਖੋ, ਪਤਾ ਲੱਗ ਜੂ ਕੀ ਭਾਅ ਵਿਕਦੀ ਹੈ।
ਪਰ ਰੁਪਿੰਦਰ ਗਾਂਧੀ ਬਣਨ ਲਈ ਪਹਿਲਾਂ ਤਾਂ ਚੋਰਾਂ ਨਾਲ, ਸਮਗਲਰਾਂ ਨਾਲ ਲੜਨਾ ਪੈਂਦਾ ਹੈ ਤੇ ਫਿਰ ਪ੍ਰਸ਼ਾਸਨ ਤੋਂ ਛਿੱਤਰ ਖਾਣੇ ਪੈਂਦੇ ਆ, ਪਰਚੇ ਕਰਾਉਣੇ ਪੈਂਦੇ ਆ। ਰੁਪਿੰਦਰ ਗਾਂਧੀ ਐਂ ਬਣਿਆ ਜਾਂਦਾ। ਉਹ ਰਾਤ ਨੂੰ ਪਊਆ ਲਾ ਕੇ, ਮਤਲਬ ਮੈਨੂੰ ਲੱਗਦਾ ਉਹ ਸਸਤੀ ਮਿਲਦੀ ਆ ਫੌਜ ਚੋਂ, ਰਿਟਾਇਰ ਆ ਮੁੰਡਾ ਉਹ ਰਿਟਾਇਰ ਆ ਫੌਜੀ, ਠੀਕ ਹੈ। ਉਹ ਥੋੜਾ ਜਿਹਾ ਸਸਤੀ ਮਿਲਦੀ ਆ, ਉਹ ਵੱਧ ਪੀ ਕੇ ਥੋੜੀ ਜਿਹੀ ਬਕਵਾਸ ਬਹੁਤ ਕਰਦਾ। ਕੱਲੀਆਂ ਬਕਵਾਸ ਕਰਨ ਨਾਲ ਨਹੀਂ ਬਣਨਾ ਕੁਛ, ਕੁਛ ਕਰਨਾ ਪੈਣਾ, ਗਰਾਊਂਡ ਲੈਵਲ ਤੇ ਆ ਕੇ ਕਰਨਾ ਪੈਣਾ, ਫੇਰ ਕੁਛ ਹੋਊਗਾ। ਅਸੀਂ ਫੇਰ ਹੁਣ ਇੱਕ ਗੱਲ, ਜਿਹੜਾ ਮੇਨ ਸਮਗਲਰ ਹੈ ਆਪਣੇ ਪਿੰਡ ਮੂੰਗੀ ਕੇ, ਮਸ਼ਹੂਰ ਨੇ ਮੂੰਗੀ ਕੇ, ਉਹਨੂੰ ਉਹਦੇ ਪਿਓ ਨੂੰ ਕਰਨ ਜੇਲੀ ਕਹਿੰਦੇ ਆ, ਜੇਲੀ ਦੇ ਮੁੰਡਾ। ਆਪਾਂ ਹੁਣ ਉਹਨਾਂ ਦੇ ਘਰੇ ਜਾਣਾ ਹੈ। ਜੇ ਤਾਂ ਸਾਰੇ ਜਿੰਨੇ ਖੜੇ ਹੋ ਸਾਰੇ ਜਾਓਗੇ ਤਾਂ ਦੱਸ ਦਿਓ ਮੂਹਰੇ ਅਸੀਂ ਤੇ ਸਾਡੀ ਪੰਚਾਇਤ ਚੱਲੂਗੀ, ਜੇ ਨਹੀਂ ਜਾਣਾ ਤਾਂ ਅਸੀਂ ਪੰਚਾਇਤ ਇਕੱਲੇ ਜਾਵਾਂਗੇ। ਪਰ ਮੈਨੂੰ ਹੁਣ ਦੱਸ ਦਿਓ, ਇਹ ਨਾ ਹੋਵੇ ਵੀ ਇਹ ਤੋਂ ਬਾਬੇ ਗਲੇ ਚੌਂਕ ਤੱਕ ਜਾਂਦੇ ਜਾਂਦੇ ਕੋਈ ਚਾਰ ਕਾਇ ਨੂੰ ਪੈ ਗਏ, ਚਾਰ ਕਾਇ ਨੂੰ ਪੈ ਗਏ। ਅਸੀਂ ਤਾਂ ਜਾਣਾ ਹੀ ਜਾਣਾ, ਪਰ ਗੱਲ ਇਹ ਨਾ ਹੋਵੇ ਵੀ ਹਾਂ ਇਸ ਗੱਲ ਨੂੰ ਕਿਸੇ ਗੱਲ ਨੂੰ ਰਾਜਨੀਤੀ 'ਚ ਜਾਂ ਕਿਸੇ ਗੱਲ ਨੂੰ ਕੱਲੀਆਂ ਇਲੈਕਸ਼ਨ ਕਰਕੇ ਜਾਂ ਕਿਸੇ ਗੱਲ ਉਹ ਨਾਲ ਨਾ ਜੋੜਿਆ ਕਰੋ। ਅੱਜ ਤੁਹਾਡੇ ਕੱਲੇ ਕੱਲੇ ਘਰ ਦੀ ਲੜਾਈ ਹੈ, ਕੱਲੇ ਕੱਲੇ ਜਵਾਕ ਦੀ ਲੜਾਈ ਹੈ। ਜੇ ਅੱਜ ਨਾ ਜੁੜੇ ਨਾ ਤੁਸੀਂ, ਅੱਜ ਨਾ ਤੁਰੇ, ਠੀਕ ਹੈ, ਜ਼ਿੰਦਗੀ 'ਚ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਕਿਉਂਕਿ ਪਹਿਲਾਂ ਇਹ ਚੀਜ਼ਾਂ ਆਪਾਂ ਬਹੁਤ ਦੇਖ ਲਈਆਂ, ਬਹੁਤ ਭੁਗਤ ਲਈਆਂ, ਕਿੰਨੇ ਘਾਟੇ ਖਾ ਲਏ, ਕਿੰਨਾ ਨੁਕਸਾਨ ਹੋ ਗਿਆ ਪਿੰਡ ਦਾ, ਕੀ ਕੱਢਿਆ। ਸਿਰਫ ਖੁੰਡਾਂ ਤੇ ਬਹਿ ਕੇ ਜਾਂ ਮੋੜਾਂ ਤੇ ਖੜ ਕੇ ਦਿਲ ਮੱਚਦਾ ਹੈ। ਮੋੜਾਂ ਤੇ ਖੜ ਕੇ ਆਪਾਂ ਚਹੇੜ ਜਾਂ ਕੋਈ ਹੱਸਦਾ ਨਹੀਂ ਹੈਗਾ, ਦਿਲ ਮੱਚਦੇ ਸਭ ਦੇ ਆ। ਬੇਸ਼ੱਕ ਦੁਸ਼ਮਣ ਦਾ ਬੱਚਾ ਕੋਈ ਚਿੱਟੇ ਦਾ ਕੰਮ ਪੀਂਦਾ ਜਾਂ ਵੇਚਦਾ, ਸਾਰੇ ਬੰਦੇ ਦੇ ਦਿਲ ਮੱਚਦੇ ਵੀ ਯਾਰ ਇਹ ਗਲਤ ਰਾਹ ਪੈ ਗਿਆ ਮੁੰਡਾ। ਪਰ ਬਿੱਲੀ ਦੇ ਗਲੇ ਟੱਲੀ ਬੰਨ੍ਹਣ ਨੂੰ ਤਿਆਰ ਨਹੀਂ ਕੋਈ। ਅਸੀਂ ਬਿੱਲੀ ਦੇ ਗਲ ਟੱਲੀ ਵੀ ਬੰਨਾਂਗੇ, ਜੇ ਬਿੱਲੀ ਨੂੰ ਗਲੋਂ ਫੜ ਕੇ ਘੜੀਸਣਾ ਪਿਆ ਤਾਂ ਉਹ ਵੀ ਘੜੀਸਾਂਗੇ। ਜਿੱਥੋਂ ਤੱਕ ਸਾਨੂੰ ਜਾਣਾ ਪਿਆ ਅਸੀਂ ਹਰ ਹਾਲਤ ਜਾਵਾਂਗੇ।